ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਡਾ ਹੈ ਕੰਪੀਟੀਸ਼ਨ ਕਾਤਰੋ ਪਿੰਡ ਵਿੱਚ, ਪੰਜਾਬ ਦੇ ਸੰਗਰੂਰ। ਤੇ ਹੁਣ ਅਸੀਂ ਉੱਥੇ ਚੱਲੇ ਆ। ਰਾਤ ਦੇ 3 ਵਜਣ ਦੇ, ਮੰਮੀ ਵਿਖਾਓ,
3:07 ਹੋਣ ਡਏ ਆ। ਤੇ ਇੱਥੇ ਮੰਮੀ ਤੇ ਅਸੀਂ ਹੁਣੇ ਹੁਣੇ ਨਹਾ ਕੇ ਹਟੇ ਆ ਤਾਂ ਕਿ ਗਾਇਸ, ਹੁਣ ਅਸੀਂ ਨਹਾ ਕੇ ਚੱਲੇ ਆ ਤੇ ਇਸ ਲਈ ਅਸੀਂ ਨਹਾਇਆ ਕਿਉਂਕਿ ਫਰੈਸ਼ ਹੋ ਜਾਈਏ। ਤੇ ਸਾਡੀ ਦੋਨਾਂ ਦੀ ਵੈਸੇ ਰੇਸ ਆ। ਤੇ ਤੁਸੀਂ ਅਜੇ ਸਾਨੂੰ ਟਰੈਵਲਿੰਗ ਤੇ 5 ਘੰਟੇ ਲੱਗ ਜਾਣੇ, ਬਾਅਦ ਚ ਉੱਥੇ ਸਟਾਰਟ ਹੋਣਾ 12 ਵਜੇ ਸਟਾਰਟ ਹੋਣਾ।
ਲਓ ਗਾਇਜ਼, ਅਸੀਂ ਜਾ ਰਹੇ ਹਾਂ ਸੰਗਰੂਰ। ਅਸੀਂ ਆ ਗਏ ਬਾਹਰ, ਬੱਚੇ ਅਜੇ ਆਉਣ ਵਾਲੇ। ਲਓ ਆ ਗਏ ਗਾਇਜ਼ ਬੱਚੇ, ਹੁਣ ਅਸੀਂ ਲੱਗੇ ਤੁਰਨ ਤੇ ਟਾਈਮ 3:30 ਹੋ ਗਿਆ ਲਗਭਗ। ਹੁਣ ਅਸੀਂ ਤੁਰਦੇ ਹਾਂ, ਦੇਖੋ ਕਿੰਨਾ ਹਨੇਰਾ। ਤੇ ਫਿਰ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ, ਕਾਫੀ ਜ਼ਿਆਦਾ ਹਨੇਰਾ ਦੇਖੋ। ਲਓ ਗਾਇਜ਼, ਦਵਾਰਕਾ ਰੋਡ ਤੇ ਅਸੀਂ ਪਹੁੰਚ ਗਏ ਹਾਂ। ਇਹ ਨਵਾਂ ਰੋਡ ਬਣਿਆ ਦਿੱਲੀ ਤੋਂ ਬਾਹਰ ਬਾਹਰ, ਆਪਾਂ ਬਾਈਪਾਸ ਲੰਘ ਜਾਣਾ। ਇਹ ਪਹਿਲੀ ਵਾਰੀ ਅਸੀਂ ਇਹ ਰੋਡ ਜਾ ਰਹੇ ਹਾਂ ਤੇ ਪਹਿਲੀ ਵਾਰੀ ਅਸੀਂ ਸੰਗਰੂਰ ਜਾ ਰਹੇ ਹਾਂ। ਤੇ ਉੱਥੇ ਜਾ ਕੇ ਦੇਖਦੇ ਹਾਂ ਖੇਡ ਜਗਤ, ਕਿਹੜੀ ਖੇਡ ਗੇਮ ਸੀ?
ਖੇਡ ਜਗਤ।
ਖੇਡਾਂ।
ਅਕਾਲ ਖੇਡ।
ਅਕਾਲ ਜੁਗਤ, ਖੇਡ ਜੁਗਤ।
ਅਕਾਲ ਜੁਗਤ ਖੇਡਾਂ।
ਇਦਾਂ ਦਾ ਕੁਝ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ।
ਆ ਵੇਖੋ, ਅਸੀਂ ਮੈਪ ਵੀ ਲਾਇਆ ਵਾ ਤੇ ਸਾਨੂੰ ਦਿਖਾਉਣ ਡਿਆ ਕਿ 8 ਵਜੇ ਪਹੁੰਚ ਜਾਵਾਂਗੇ। ਤੇ ਲਾਈਵ ਇਸ ਟਾਈਮ ਤੇ ਟਾਈਮ ਹੋ ਗਿਆ ਆਪਣਾ, ਕਿੰਨਾ ਟਾਈਮ ਹੋ ਗਿਆ? 3:30 ਹੋ ਗਿਆ।
ਤੇ
ਵਿਊ ਵੇਖੋ ਰਾਤ ਦਾ, ਕਿੰਨਾ ਸੋਹਣਾ ਵਿਊ ਹੈ ਇੱਥੋਂ ਦਾ।
ਦਿੱਲੀ ਤੋਂ ਬਾਹਰ ਬਾਹਰ ਲੰਘ ਜਾਣਾ, ਇੱਥੇ ਹੀ ਟਾਈਮ ਵੈਸੇ ਲੱਗਦਾ ਜ਼ਿਆਦਾ। ਤੇ ਹੁਣ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ। ਹਰ ਸੰਡੇ ਹੁੰਦਾ ਏ ਤੇ ਪੰਜਾਬ ਦੇ ਜਿੰਨੇ ਵੀ ਦੇਖ ਰਹੇ ਸਾਨੂੰ, ਆਪਣੇ ਬੱਚਿਆਂ ਨੂੰ ਉੱਥੇ ਪਾਰਟੀਸਪੇਟ ਕਰਾ ਸਕਦੇ ਹੋ। ਕੋਈ ਐਂਟਰੀ ਫੀਸ ਵਗੈਰਾ ਕੁਝ ਨਹੀਂ ਹੈ, ਫ੍ਰੀ ਹੈ ਬਿਲਕੁਲ। ਤੇ ਕਾਫੀ ਅੱਛੇ ਇਨਾਮ ਵਗੈਰਾ, ਇਲੈਕਟ੍ਰੋਨਿਕ ਐਕਟਿਵਾ, ਸਾਈਕਲ, ਹੋਰ ਵੀ ਬਹੁਤ ਸਾਰੇ ਇਨਾਮ ਦਿੱਤੇ ਜਾ ਰਹੇ ਆ। ਤੇ ਉਹਨਾਂ ਦਾ ਪੇਜ ਹੈ, ਉਹਦੇ ਉੱਤੇ ਵੀ ਹੈਗਾ, ਕਾਤਰੋ ਪਿੰਡ ਕਰਕੇ ਇਹਨਾਂ ਦਾ ਪਿੰਡ ਆ ਕਾਤਰੋ।
ਹਾਂਜੀ।
ਕਾਤਰੋ ਪਿੰਡ, ਡਿਸਟ੍ਰਿਕਟ ਸੰਗਰੂਰ। ਤੇ ਉੱਥੇ ਜਾ ਕੇ ਆਪਣੇ ਬੱਚਿਆਂ ਨੂੰ ਜ਼ਰੂਰ ਕਰਾਓ।
ਲਓ ਗਾਇਜ਼, ਆ ਗਏ ਆਪਾਂ ਕਾਤਰੋਂ, ਰਹਿ ਗਿਆ 8 ਕਿਲੋਮੀਟਰ।
ਗ੍ਰੀਨਰੀ ਵੇਖੋ ਕਿੰਨੀ ਸੋਹਣੀ ਹੈ।
ਦੇਖੋ, ਇਹ ਧੂਰੀ ਤੋਂ ਸੜਕ ਜਾਂਦੀ ਕਾਤਰੋਂ ਨੂੰ, ਉਹ ਸੜਕ ਅਸੀਂ ਜਾ ਰਹੇ ਹਾਂ। ਤੇ ਇੱਧਰ ਪੇੜ ਪੌਦੇ ਬਹੁਤ ਆ ਵੈਸੇ। ਤੇ ਵੈਸੇ ਵੀ ਇੱਥੇ ਆ ਜਿਹੜੇ ਰੋਡ ਅਸੀਂ ਆਏ, ਇੱਧਰ ਟ੍ਰੈਫਿਕ ਨਹੀਂ ਸੀ, ਖਾਲੀ ਵਧੀਆ ਰੋਡ ਸੀ ਤੇ ਟ੍ਰੈਫਿਕ ਹੈ ਨਹੀਂ ਸੀ। ਤੇ ਵੈਸੇ ਵੀ ਸਾਰੀ ਸੜਕ ਵਧੀਆ ਬਣੀ, ਕਿਤੋਂ ਟੁੱਟੀ ਨਹੀਂ। ਉੱਥੇ ਜਾ ਕੇ ਹੁਣ ਦਿਖਾਉਣੇ ਤੁਹਾਨੂੰ ਕੀ ਸੂਰਤ ਹਾਲ ਆ ਕਾਤਰੋਂ ਪਿੰਡ।
ਡਰਾਈਵਰ
ਤੇ ਅਸੀਂ ਹੁਣ ਡਰਾਈਵਰ ਚੇਂਜ ਕੀਤਾ ਆ। ਹੁਣ ਡਰਾਈਵਰ ਸਾਰੇ ਇਹ ਹੁਣ ਰਸਤੇ ਦੇ ਵਿੱਚ ਮੇਨ ਜਿਹੜੀ ਹੁਣ ਜਗ੍ਹਾ ਰਹਿ ਗਈ ਸੀ, ਉਹ ਹੁਣ ਇਹ ਡਰਾਈਵਰ ਪਹੁੰਚਾਊਗਾ ਅੱਗੇ।
ਜਾਊਗਾ।
ਹੁਣ ਅਸੀਂ ਵਧ ਰਹੇ ਹਾਂ ਮੰਜ਼ਿਲ ਵੱਲ ਨੂੰ, ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ। ਲਓ ਗਾਇਜ਼, ਰਹਿ ਗਿਆ 500 ਮੀਟਰ ਕਾਤਰੋਂ ਪਿੰਡ। ਤੇ ਦੇਖੋ ਆਹ ਸੂਰਤ ਹਾਲ ਆ ਆਪਣੇ ਪੰਜਾਬ ਦਾ। ਦੇਖੋ ਕਿੰਨਾ ਪਿਆਰਾ ਪਿੰਡ, ਬਹੁਤ ਵੱਡਾ ਪਿੰਡ ਲੱਗ ਰਿਹਾ। ਲਓ ਗਾਇਜ਼, ਆਹ ਆ ਪਿੰਡ ਕਾਤਰੋਂ, ਜਿੱਥੇ ਗੇਮਾਂ ਹੋ ਰਹੀਆਂ ਬੱਚਿਆਂ ਦੀਆਂ। ਤੇ ਦਿਖਾਉਣੇ ਤੁਹਾਨੂੰ ਜਾ ਕੇ, ਇੱਥੇ ਹਜੇ ਕਾਫੀ ਲੋਕ ਵੈਸੇ ਜਾ ਰਹੇ ਆ। ਲਓ ਗਾਇਜ਼, ਆਪਾਂ ਪਹੁੰਚ ਗਏ ਆ ਪਿੰਡ ਕਾਤਰੋਂ ਤੇ ਆਹ ਦੇਖੋ ਇੱਥੇ ਹੋ ਰਿਹਾ ਪ੍ਰੋਗਰਾਮ। ਆਹ ਦੇਖੋ ਸਾਹਮਣੇ ਤੁਹਾਨੂੰ ਦਿਸ ਰਿਹਾ ਹੋਏਗਾ, ਇੱਥੇ ਪ੍ਰੋਪਰ ਹੋ ਰਿਹਾ ਸਾਰਾ। ਇਹ ਗਾਇਜ਼ ਕਾਤਰੋਂ ਦਾ ਸਰਕਾਰੀ ਸਕੂਲ ਆ ਤੇ ਸਕੂਲ ਦੀ ਗਰਾਊਂਡ ਦੇ ਵਿੱਚ ਹੋ ਰਿਹਾ। ਕਾਫੀ ਵੱਡਾ ਪਿੰਡ ਆ ਸੰਗਰੂਰ ਡਿਸਟ੍ਰਿਕਟ ਦਾ ਤੇ ਕਾਫੀ ਪਬਲਿਕ ਆਈ ਹੈ। ਹੁਣ ਦਿਖਾਉਣੇ ਅੰਦਰ ਤੁਹਾਨੂੰ। ਲਓ ਗਾਇਜ਼, ਆ ਗਏ ਆਪਾਂ ਕਾਤਰੋਂ, ਅਕਾਲ ਜੁਗਤ ਖੇਡ। ਆਹ ਸਾਹਮਣੇ ਗਾਇਜ਼ ਕਾਊਂਟਰ ਬਣਿਆ, ਇੱਥੇ ਰਜਿਸਟ੍ਰੇਸ਼ਨ ਕਰਾ ਕੇ ਤੇ ਫਿਰ ਇਸ ਤੋਂ ਬਾਅਦ ਅੱਗੇ 12 ਵਜੇ ਸ਼ੁਰੂ ਹੋਣਾ। ਪੇਪਰ ਵਰਕ ਉਸ ਤੋਂ ਪਹਿਲਾਂ ਪਹਿਲਾਂ ਹੋ ਜੂ ਸਾਰਾ। ਲਓ ਗਾਇਜ਼, ਆ ਗਏ ਆਪਾਂ ਪਿੰਡ ਕਾਤਰੋਂ, ਜ਼ਿਲ੍ਹਾ ਸੰਗਰੂਰ, ਤੇ ਕਾਫੀ ਜ਼ਿਆਦਾ ਇੱਥੇ ਗੇਮਿੰਗ ਹੋ ਰਹੀ ਹੈ।
ਪਿਛਲੇ ਲਾਈਵ ਦੌਰਾਨ ਆਪਣੇ ਨਾਲ ਜੁੜੇ ਪੇਰੈਂਟਸ, ਕੋਚ ਸਾਹਿਬਾਨ ਤੇ ਬੱਚੇ ਜਿਨ੍ਹਾਂ ਨੇ ਇੱਥੇ ਇਸ ਟੂਰਨਾਮੈਂਟ 'ਚ ਭਾਗ ਲੈਣਾ ਸੀ ਉਸ ਸਮੇਂ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਛੇਤੀ ਤੋਂ ਛੇਤੀ ਤਾਂ ਜੋ ਆਪਾਂ ਇਸ ਇਵੈਂਟ ਨੂੰ, ਦੌੜਾਂ ਦੇ ਮੁਕਾਬਲੇ ਨੂੰ ਛੇਤੀ ਤੋਂ ਛੇਤੀ ਸ਼ੁਰੂ ਕਰੀਏ, ਕਿਉਂਕਿ ਬੱਚਿਆਂ ਦੀ ਗਿਣਤੀ ਬਹੁਤ ਜ਼ਿਆਦਾ ਗੀ। ਮੁਕਾਬਲੇ ਕਰਾਉਂਦੇ ਕਰਾਉਂਦੇ ਬਹੁਤ ਸਮਾਂ ਲੱਗਣਾ।
ਲਓ ਗਾਇਸ, ਹੋ ਗਿਆ ਕੰਮ ਸ਼ੁਰੂ ਇੱਥੇ।
ਹਾਂਜੀ, ਇੱਕ ਬੇਨਤੀ ਆ ਖਿਡਾਰੀਆਂ ਨੂੰ ਤੇ ਆਪਣੇ ਦਰਸ਼ਕ ਵੀਰਾਂ ਨੂੰ ਜੀ, ਜਾਲ ਤੇ ਵਜਨ ਨਾ ਦਿਓ, ਆਪਣੀ ਜਗ੍ਹਾ ਬੈਠ ਕੇ ਆਰਾਮ ਨਾਲ ਬਹਿ ਕੇ ਆਨੰਦ ਮਾਣੋ ਗੱਲਾਂ ਦਾ।
ਲਓ ਗਾਇਸ, ਆ ਗਿਆ ਪਿੰਕਾ ਬਾਈ, ਪਤਾ ਨਹੀਂ ਕੀ ਖਿਲਾਰ ਪਿੰਕਾ ਬਾਈ। ਆ ਸਾਹਮਣੇ ਆਉਂਦਾ। ਆ ਸਾਹਮਣੇ ਪਿੰਕਾ ਜਰਗ ਆ ਗਿਆ।
ਪੰਜਾਬ ਦਾ ਮਾਣ ਪਿੰਕਾ ਜਰਗ ਲਈ ਧੰਨਵਾਦ, ਕਿਉਂਕਿ ਤੁਸੀਂ ਦੂਜੀ ਵਾਰੀ ਪਹੁੰਚੇ ਹੋ। ਪਹਿਲਾਂ ਵੀ ਬਹੁਤ ਵੱਡਾ ਇਕੱਠ ਸੀ ਪਿਛਲੀ ਵਾਰੀ, ਜਦੋਂ ਇੱਥੇ ਮੀਂਹ ਪੈ ਗਿਆ, ਪਰ ਤੁਸੀਂ ਉਦੋਂ ਵੱਧ ਇਕੱਠ ਕਰ ਲਿਆ ਵਾਰੀ। ਇਹਨੂੰ ਦੇਖ ਕੇ ਸਾਰੀ ਸੰਗਤ ਵੀ ਖੁਸ਼ ਆ, ਸਾਡੀ ਟੀਮ ਵੀ ਖੁਸ਼ ਆ ਔਰ ਕਾਤਰੋਂ ਪਿੰਡ ਵੀ ਸਾਰਾ ਖੁਸ਼ ਆ ਤੇ ਇੱਥੇ ਦੀ ਮੈਨੇਜਮੈਂਟ ਵੀ ਖੁਸ਼ ਆ। ਮੈਂ ਤੁਹਾਡਾ ਇੱਕ ਵਾਅਦਾ ਕਰਨਾ ਚਾਹੁੰਦਾ, ਬਸ ਗੌਰ ਨਾਲ ਸੁਣੋ। ਜਿੰਨੇ ਵੀ ਤੁਸੀਂ ਇੱਥੇ ਆਪੋ ਆਪਣੇ ਬੱਚੇ ਲੈ ਕੇ ਆਏ ਹੋ, ਚਾਹੇ ਤੁਸੀਂ ਉਹਨਾਂ ਦੇ ਮਾਂ-ਬਾਪ ਹੋ ਜਾਂ ਤੁਸੀਂ ਬੱਚਿਆਂ ਦੇ ਕੋਚ ਸਾਹਿਬਾਨ ਹੋ, ਮੇਰੀ ਗੱਲ ਧਿਆਨ ਨਾਲ ਸੁਣ ਲਿਓ ਕਿ ਜਿਹੜਾ ਇਕੱਠ ਅੱਜ ਇੱਥੇ ਹੋਇਆ, ਆਪਾਂ ਇਹ ਬਰਕਰਾਰ ਰੱਖਾਂਗੇ।
ਤੁਹਾਡੇ ਇੱਕ ਇੱਕ ਸਟੈਪ ਦਾ, ਇੱਕ ਇੱਕ ਕਦਮ ਦਾ ਜਿਹੜਾ ਤੁਸੀਂ ਸਾਡੇ ਨਾਲ ਪੱਟਿਆ, ਇਹਦਾ ਵੱਧ ਚੜ੍ਹ ਕੇ ਮੁੱਲ ਪਾਵਾਂਗੇ, ਇਹ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ। ਮਤਲਬ ਬੱਚਿਆਂ ਦੇ ਲਈ ਜਿੱਥੇ ਤੱਕ ਜਾਣਾ ਪਿਆ ਜਾਵਾਂਗੇ, ਜੋ ਕਰਨਾ ਪਿਆ ਕਰਾਂਗੇ, ਜਿਹਨੂੰ ਮਿਲਣਾ ਪਿਆ ਮਿਲਾਂਗੇ, ਮਤਲਬ ਹਰ ਇੱਕੋ ਬਣਦਾ ਹੱਲ ਕਰਾਂਗੇ ਜਿਹਦੇ ਨਾਲ ਸਾਡੇ ਬੱਚੇ ਟੌਪ ਤੇ ਜਾਣਗੇ। ਇਹ ਕੰਮ ਸੌਖਾ ਨਹੀਂ। ਤੁਹਾਨੂੰ ਮੈਂ ਇੱਕ ਚੀਜ਼ ਸਾਰਿਆਂ ਨੂੰ ਦੱਸਣਾ ਚਾਹੁੰਦਾ, ਓਲੰਪਿਕ ਤੱਕ ਬੱਚਿਆਂ ਨੂੰ ਲੈ ਕੇ ਜਾਣਾ ਕੋਈ ਮਜ਼ਾਕ ਨਹੀਂ ਹੈ। ਮੇਰੇ ਵਰਗਾ ਕੋਈ ਵੀਡੀਓ ਦੇ ਵਿੱਚ ਇੰਸਟਾਗ੍ਰਾਮ ਤੇ ਚੱਕ ਕੇ ਮੂੰਹ ਹਿਲਾ ਕੇ ਮੈਂ ਕਹਿਦਾ ਕਿ ਬੱਚਿਆਂ ਨੂੰ ਓਲੰਪਿਕ 'ਚ ਲੈ
ਰੋਕ ਲਓ, ਰੋਕ ਲਓ, ਦੁਬਾਰਾ ਕਰ ਲਓ ਸ਼ੁਰੂ। ਆ ਗਿਆ। ਓਏ ਆ ਤਾਂ ਅੱਗਾ ਹੋ ਗਿਆ। ਓਏ ਆ ਨਹੀਂ ਰੁਕਿਆ, ਆ ਤਾਂ ਨਹੀਂ ਰੁਕਦਾ। ਓਏ ਤਾਂ ਲੀਲਾ ਜ਼ੋਰ ਲਵਾਦਾ ਮੋਗਲੀਆ ਵਾਧੂ। ਆਏ ਨਾ ਕਰੋ।
ਓਏ।
ਹੁਣ ਫੋਕਸ ਨਾ ਮਰਾਓ ਸੀਟੀ ਪੂਰਾ ਡਨ।
ਮੋਗਲੀ ਦੀ ਦੇ ਚਲੋ ਬਾਈ ਜਾਂਦੀ ਆ ਨਾ ਕਹਿੰਦੇ ਨੱਚੋ। ਬਹੁਤ ਸੋਹਣਾ, ਵੈਰੀ ਗੁੱਡ। ਸੈਕਿੰਡ ਅਕਾਲ ਵੀਰ ਕਿੱਥੇ ਆਪਣਾ? ਅਕਾਲ ਬਾਈ, ਅਕਾਲ।
EKAMJOT, I'm right? Thank you. ਤੁਸੀਂ ਫਸਟ ਆਏ ਹੋ, ਕੀ ਨਾਮ ਆ ਤੁਹਾਡਾ? ਕਿਹੜਾ ਪਿੰਡ ਆ ਪੁੱਤ? ਕਿਹੜਾ ਪਿੰਡ ਆ? ਕਿੱਥੇ ਆ ਪੁੱਤ ਇਹ? ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ। ਅੱਛਾ, ਟਰੈਕ ਤੇ ਦੌੜਦੇ ਹੋਏ ਤੁਹਾਨੂੰ ਕੀ ਫੀਲ ਹੋ ਰਿਹਾ ਸੀ ਵੀ ਤੁਸੀਂ ਜਿੱਤੋਗੇ ਜਾਂ ਜੋ ਕੁੜੀ ਸੈਕੰਡ ਆਈ ਆ ਉਹ ਜਿੱਤੂਗੀ? ਅੱਛਾ, ਪੂਰਾ ਯਕੀਨ ਸੀ, ਪੂਰਾ ਕੌਨਫੀਡੈਂਸ ਸੀਗਾ। ਪਹਿਲੀ ਵਾਰ ਆਏ ਹੋ ਜਾਂ ਪਹਿਲਾਂ ਵੀ ਦੌੜੇ ਹੋ ਕਦੇ? ਪਹਿਲੀ ਵਾਰੀ ਦੌੜੇ ਹੋ, ਫਿਰ ਤਾਂ ਬਹੁਤ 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 ਮੁਬਾਰਕਾਂ ਤੁਹਾਨੂੰ, ਸ਼ਾਬਾਸ਼।
ਲਓ ਗਾਈਜ਼, ਹੋ ਗਿਆ ਫਾਈਨਲ ਇੱਥੋਂ ਪ੍ਰੋਗਰਾਮ ਤੇ ਬਹੁਤ ਜ਼ਿਆਦਾ ਰਸ਼ ਆ। ਦੇਖੋ, ਦੂਰ ਦੂਰ ਤੋਂ ਲੋਕ ਆਏ ਆ, ਬਹੁਤ ਜ਼ਿਆਦਾ ਟੀਮਾਂ ਕਾਫੀ ਆਈਆਂ ਨੇ, ਛੋਟੇ ਛੋਟੇ ਬੱਚੇ, ਵੱਡੇ ਬੱਚੇ, ਅੰਡਰ 19, 17, ਯਾਨੀ 20, 80 ਤੱਕ ਲਏ ਆ ਅੰਡਰ 18। ਤੇ ਹੁਣ ਜੋ ਗੇਮ ਚੱਲ ਰਹੀ ਹੈ ਉਹ ਅੰਡਰ 14 ਚੱਲ ਰਹੀ ਹੈ। ਤੇ ਵਾਹਿਗੁਰੂ ਦੀ ਕਿਰਪਾ ਨਾਲ ਸਾਡਾ ਏਕੂ ਫੇਰ ਫਸਟ ਆਇਆ ਰਨਿੰਗ ਦੇ ਵਿੱਚੋਂ ਤੇ ਗੁਰੂ ਸਾਹਿਬ ਦੀ ਬਹੁਤ ਜ਼ਿਆਦਾ ਕਿਰਪਾ ਹੋਈ ਹੈ। ਸਾਡਾ ਇੰਨੀ ਦੂਰ ਆ ਕੇ ਮਿਹਨਤ ਦਾ ਮੁੱਲ ਮੋੜਿਆ ਵਾਹਿਗੁਰੂ ਨੇ ਤੇ ਅਸੀਂ ਉਹਦੇ ਉੱਤੇ ਬਹੁਤ ਵਧੀਆ, ਬਹੁਤ ਜ਼ਿਆਦਾ ਫੋਕਸ ਕਰ ਰਹੇ ਹਾਂ ਤੇ ਉਹਨੂੰ ਹਰ ਚੀਜ਼ ਪ੍ਰੋਵਾਈਡ ਕਰ ਰਹੇ ਹਾਂ, ਖਾਣ ਪੀਣ ਦੀ ਡਾਈਟ ਉਹਦੀ ਪ੍ਰੋਪਰ ਹਰ ਚੀਜ਼ ਸਹੀ ਪ੍ਰੋਪਰ ਦੇ ਰਹੇ ਹਾਂ ਅਸੀਂ, ਤੇ ਇਸ ਕਰਕੇ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਹੋ ਰਿਹਾ ਸਾਰਾ ਗੇਮ, ਵਧੀਆ ਗੇਮ ਕਰ ਰਹੀ ਹੈ ਵਿਚਾਰੀ, ਬਹੁਤ ਅੱਛੀ।
ਗਾਇਸ, ਹੁਣ ਇੱਥੇ ਜਾਂਦੇ ਸੀ ਤੇ ਦਵਾਰਕਾ ਐਕਸਪ੍ਰੈਸ ਤੇ ਦੇਖੋ ਆਹ ਇੱਕ ਰੋਡ ਆਇਆ।
ਗਾਇਸ, ਅਸੀਂ ਆ ਗਏ ਹਾਂ ਵਾਪਸ ਤੇ ਦੇਖੋ ਵਾਪਸ ਦਵਾਰਕਾ ਐਕਸਪ੍ਰੈਸਵੇ। ਦੇਖੋ ਕਿੰਨਾ ਪਿਆਰਾ ਬਣਿਆ ਅੰਡਰਪਾਸ, ਕਿੰਨੀ ਪਿਆਰੀ ਮੀਨਾਕਾਰੀ ਕੀਤੀ ਹੈ, ਬਹੁਤ ਵਧੀਆ ਲੱਗ ਰਿਹਾ। ਦੇਖੋ ਰਾਤ ਦਾ ਨਜ਼ਾਰਾ, ਲਾਈਟਿੰਗ ਬਹੁਤ ਵਧੀਆ ਤੇ ਕਾਫੀ ਲੰਮਾ ਹੈ। ਆਹ ਸਾਈਡਾਂ ਤੋਂ ਦੇਖੋ ਕਿੰਨੀ ਜ਼ਿਆਦਾ ਕਲਾਕਾਰੀ ਇਹਦੇ ਤੇ ਕੀਤੀ ਹੈ।
Head east on Dwarka Expressway.
ਬਹੁਤ ਵਧੀਆ ਵਧੀਆ ਚੀਜ਼ਾਂ ਬਣਾਈਆਂ ਨੇ ਜੋ ਆਪਣੇ ਕਲਚਰ ਨਾਲ related.
Continue on Dwarka Expressway for 5 kilometers.
ਤੇ ਸਾਡੀ ਵੀਡੀਓ ਤੁਹਾਨੂੰ
ਗਾਇਸ, ਹੁਣ ਅਸੀਂ ਫਾਈਨਲੀ ਪਹੁੰਚ ਗਏ ਗੁੜਗਾਉਂ।
ਹੋਰ
ਦੇਖੋ ਗਾਇਸ, ਇੱਥੇ ਹੁਣ ਅਸੀਂ ਗੁੜਗਾਉਂ ਚ ਐਂਟਰ ਕਰ ਚੁੱਕੇ ਹਾਂ ਦਿੱਲੀ ਚ, ਤੇ ਆਹ ਦੇਖੋ ਇੱਥੇ ਕਿੰਨਾ ਜ਼ਿਆਦਾ ਸੋਹਣਾ ਵਿਊ ਹੋਣ ਡਿਆ। ਤੇ ਹੁਣ ਆਪਾਂ ਫਾਈਨਲੀ ਘਰ ਪਹੁੰਚਣ ਵਾਲੇ ਆ। ਇੱਥੋਂ ਸਾਡਾ ਘਰ 8 ਮੀਟਰ ਦੂਰ ਹੀ ਹੋਣਾ ਘੱਟ ਤੋਂ ਘੱਟ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਬਾਏ।